ਮੈਂ ਬੈਠੀ ਭਾਂਡੇ ਮਾਂਜ ਰਹੀ ਸੀ, ਉਦੋਂ ਹੀ ਮੇਰੀ ਭੂਆ ਸਾਡੇ ਘਰ ਆਈ ਤੇ ਉਹਦੇ ਤੋਂ ਮੇਰੀ ਹਾਲਤ ਵੇਖੀ ਨਹੀਂ ਗਈ। ਉਹ ਮੇਰੇ ਡੈਡੀ ਨੂੰ ਕਹਿਣ ਲੱਗੀ ਕਿ ਤੁਸੀਂ ਕੁੜੀ ਤੋਂ ਇੰਨਾ ਕੰਮ ਕਰਾਉਂਦੇ ਹੋ, ਇਹ ਛੋਟੀ ਜਿਹੀ ਤਾਂ ਹੈਗੀ ਆ। ਉਦੋਂ ਮੈਂ ਸਿਰਫ 8ਵੀਂ 'ਚ ਪੜ੍ਹਦੀ ਸੀ ਤਾਂ ਡੈਡੀ ਕਹਿਣ ਲੱਗੇ, ਮੈਂ ਵੀ ਇਕੱਲਾ ਕਿੱਧਰ ਕਿੱਧਰ ਹੋਵਾਂ, ਮੁੰਡੇ ਤਾਂ ਕੋਈ ਕੰਮ ਕਰਦੇ ਨਹੀਂ ਆ। ਭੂਆ ਕਹਿਣ ਲੱਗੀ ਕਿ ਮੁੰਡੇ ਕਿਹੜਾ ਜ਼ਿਆਦਾ ਵੱਡੇ ਨੇ ਜੋ ਕੰਮ ਲੱਗ ਜਾਣ, ਉਹ ਤਾਂ ਆਪ ਅਜੇ ਛੋਟੇ ਨੇ। ਪਰ ਕੁੜੀ ਤੇ ਮੈਨੂੰ ਬੜਾ ਤਰਸ ਆਉਂਦਾ ਆ, ਵਿਚਾਰੀ ਕਿੱਦਾਂ ਭਾਂਡੇ ਮਾਂਜੀ ਜਾਂਦੀ ਆ। ਭੂਆ ਨੇ ਮੈਨੂੰ ਗੋਦੀ ਵਿੱਚ ਲੈ ਲਿਆ ਤੇ ਭੂਆ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਭੂਆ ਦੀਆਂ ਅੱਖਾਂ ਪੂੰਝ ਰਹੀ ਸੀ। ਮੈਂ ਭੂਆ ਨੂੰ ਕਿਹਾ, ਕੀ ਹੋਇਆ ਜੇ ਮੈਂ ਭਾਂਡੇ ਮਾਂਜ ਲਏ? ਭੂਆ ਜੀ ਤੁਸੀਂ ਕਿਉਂ ਰੋ ਰਹੇ ਹੋ? ਤੁਹਾਨੂੰ ਪਤਾ ਮੈਂ ਚਾਹ ਵੀ ਬਹੁਤ ਸਵਾਦ ਬਣਾ ਲੈਂਦੀ ਹਾਂ। ਤਾਂ ਭੂਆ ਕਹਿਣ ਲੱਗੀ, ਅੱਜ ਤੈਨੂੰ ਮੈਂ ਚਾਹ ਬਣਾ ਕੇ ਪਿਆਉਣੀ ਆ, ਨਾਲੇ ਤੂੰ ਰੋਟੀ ਖਾਧੀ ਆ? ਮੈਂ ਭੂਆ ਨੂੰ ਕਿਹਾ ਕਿ ਮੈਂ ਤਾਂ ਸਵੇਰੇ ਹੀ ਰੋਟੀ ਖਾ ਲਈ ਸੀ। ਮੇਰੇ ਭਰਾ ਉਦੋਂ ਪੜ੍ਹਦੇ ਸੀ, ਉਹ ਮੇਰੇ ਨਾਲੋਂ ਵੱਡੇ ਸੀ, ਇੱਕ 10ਵੀਂ 'ਚ ਤੇ ਇੱਕ ਪਲੱਸ 2 'ਚ ਪੜ੍ਹਦਾ ਸੀ ਤੇ ਡੈਡੀ ਚਾਹੁੰਦੇ ਸੀ ਕਿ ਪੜ੍ਹਾਈ ਦੇ ਨਾਲ ਨਾਲ ਉਹ ਦੋਵੇਂ ਕੰਮ 'ਤੇ ਲੱਗ ਜਾਣ, ਪਰ ਭੂਆ ਉਹਨਾਂ ਨੂੰ ਕੰਮ 'ਤੇ ਨਹੀਂ ਲੱਗਣ ਦਿੰਦੀ ਸੀ। ਅਸੀਂ ਥੋੜ੍ਹੇ ਗਰੀਬ ਸੀ, ਪਰ ਭੂਆ ਬਹੁਤ ਅਮੀਰ ਘਰ ਵਿਆਹੀ ਹੋਈ ਸੀ, ਜਿਸ ਕਰਕੇ ਭੂਆ ਸਾਡੀ ਬਹੁਤ ਮਦਦ ਕਰਦੀ ਸੀ। ਭੂਆ ਸਾਨੂੰ ਬਹੁਤ ਵਧੀਆ ਕੱਪੜੇ ਲਿਆ ਕੇ ਦਿੰਦੀ ਸੀ। ਮੇਰਾ ਤਾਂ ਭੂਆ ਬਹੁਤ ਜ਼ਿਆਦਾ ਹੀ ਮੋਹ ਕਰਦੀ ਸੀ। ਇੰਨੇ ਟਾਈਮ ਤੱਕ ਭੂਆ ਚਾਹ ਬਣਾ ਕੇ ਲਿਆਈ ਤੇ ਅਸੀਂ ਸਾਰੇ ਬੈਠ ਕੇ ਚਾਹ ਪੀ ਰਹੇ ਸੀ। ਸੱਚੀ ਭੂਆ ਨੇ ਬੜੀ ਸਵਾਦ ਚਾਹ ਬਣਾਈ ਸੀ ਤੇ ਭੂਆ ਮੇਰੇ ਡੈਡੀ ਨਾਲ ਗੱਲਾਂ ਕਰ ਰਹੀ ਸੀ ਕਿ ਜੇ ਅੱਜ ਇਹਨਾਂ ਦੀ ਮਾਂ ਜਿਉਂਦੀ ਹੁੰਦੀ ਤਾਂ ਗੱਲ ਹੋਰ ਹੋਣੀ ਸੀ। ਜਵਾਕਾਂ ਦਾ ਤਾਂ ਬਚਪਨ ਹੀ ਰੁਲ ਗਿਆ ਆ। ਕਦੇ ਨਹੀਂ ਸੋਚਿਆ ਸੀ ਕਿ ਰੱਬ ਸਾਡੇ ਨਾਲ ਇੰਨੀ ਮਾੜੀ ਕਰ ਦੇਊਗਾ ਤੇ ਜੇ ਉਹਨੇ ਮੇਰੀ ਭਾਬੀ ਨੂੰ ਇਸ ਦੁਨੀਆ ਤੋਂ ਲੈ ਕੇ ਹੀ ਜਾਣਾ ਸੀ ਤਾਂ ਫਿਰ ਇਹਨਾਂ ਜਵਾਕਾਂ ਨੂੰ ਕਿਉਂ ਜਨਮ ਦੇਣਾ ਸੀ, ਪਹਿਲਾਂ ਹੀ ਲੈ ਜਾਂਦਾ। ਪਰ ਹੁਣ ਇਹ ਜਵਾਕਾਂ ਦਾ ਬੜਾ ਔਖਾ ਆ। ਜੇ ਕਿਤੇ ਡੈਡੀ ਦੂਜਾ ਵਿਆਹ ਕਰਾਉਣ ਲਈ ਕਹਿੰਦੇ ਸੀ ਤਾਂ ਭੂਆ ਉਹ ਵੀ ਨਹੀਂ ਕਰਾਉਣ ਦਿੰਦੀ ਸੀ, ਕਿਉਂਕਿ ਭੂਆ ਕਹਿੰਦੀ ਸੀ ਕਿ ਮਤਰੇਈ ਮਾਂ ਕਦੇ ਵੀ ਆਪਣੇ ਬੱਚਿਆਂ ਵਾਂਗ ਇਹਨਾਂ ਨੂੰ ਪਿਆਰ ਨਹੀਂ ਕਰੂਗੀ। ਪਰ ਡੈਡੀ ਘਰ ਦੇ ਕੰਮ ਕਰਕੇ ਬੜੇ ਔਖੇ ਹੋਏ ਪਏ ਸੀ। ਉਹ ਕਹਿੰਦੇ ਸੀ ਕਿ ਮੇਰੇ ਕੋਲੋਂ ਇੰਨਾ ਕੰਮ ਨਹੀਂ ਹੁੰਦਾ ਤੇ ਤਿੰਨ ਤਿੰਨ ਜਵਾਕਾਂ ਦੀ ਜ਼ਿੰਮੇਵਾਰੀ ਮੇਰੇ 'ਤੇ ਹੀ ਪੈ ਗਈ, ਕਿਉਂਕਿ ਮੁੰਡੇ ਤਾਂ ਬਿਲਕੁਲ ਵੀ ਮੇਰੇ ਨਾਲ ਘਰ ਦਾ ਕੰਮ ਨਹੀਂ ਕਰਾਉਂਦੇ। ਬਸ ਆਹ ਕੁੜੀ ਹੀ ਵਿਚਾਰੀ ਮੇਰੇ ਨਾਲ ਕੰਮ ਕਰਾ ਦਿੰਦੀ ਆ, ਜਿਸ ਕਰਕੇ ਸਾਡਾ ਟਾਈਮ ਪਾਸ ਹੋਈ ਜਾਂਦਾ ਆ। ਭੂਆ ਕਹਿਣ ਲੱਗੀ ਕਿ ਤੈਨੂੰ ਕਿਹੜੀ ਕੋਈ ਜ਼ਮੀਨ ਆਉਂਦੀ ਆ ਜੋ ਤੈਨੂੰ ਕੋਈ ਰਿਸ਼ਤਾ ਕਰ ਦੇਊਗਾ। ਹੁਣ ਤਾਂ ਬਸ ਵੱਡਾ ਮੁੰਡਾ 12 ਕਲਾਸਾਂ ਕਰ ਲਵੇ ਤੇ ਕਿਤੇ ਕੰਮ 'ਤੇ ਲੱਗ ਜਾਵੇ, ਉਹਦੇ ਲਈ ਕੁੜੀ ਵੇਖ ਕੇ ਉਹਦਾ ਰਿਸ਼ਤਾ ਕਰ ਦੇਵਾਂਗੇ ਤੇ ਘਰ 'ਚ ਰੋਟੀ ਪੱਕਦੀ ਹੋ ਜਾਊਗੀ। ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਕਰਦੇ ਸਾਨੂੰ ਕਾਫੀ ਟਾਈਮ ਬੀਤ ਗਿਆ। ਮੈਂ ਭੂਆ ਨੂੰ ਕਿਹਾ ਕਿ ਤੁਸੀਂ ਅੱਜ ਰਾਤ ਰਹੋਗੇ? ਤਾਂ ਭੂਆ ਕਹਿਣ ਲੱਗੀ, ਨਹੀਂ ਨਹੀਂ ਸੰਦੀਪ, ਮੇਰੇ ਕੋਲੋਂ ਰਾਤ ਨਹੀਂ ਰਿਹਾ ਜਾਣਾ, ਤੈਨੂੰ ਪਤਾ ਤੇਰੇ ਫੁੱਫੜ ਦੀ ਰੋਟੀ ਦਾ ਹੀ ਔਖਾ ਆ, ਨਾਲੇ ਤੇਰਾ ਭਰਾ ਵੀ ਕੰਮ 'ਤੇ ਜਾਂਦਾ ਹੈ, ਇਸ ਕਰਕੇ ਮੈਂ ਨਹੀਂ ਰਹਿ ਸਕਦੀ। ਭੂਆ ਡੈਡੀ ਨੂੰ ਕਹਿਣ ਲੱਗੀ ਕਿ ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਸੀ। ਮੈਂ ਚਾਹੁੰਦੀ ਹਾਂ ਕਿ ਸੰਦੀਪ ਨੂੰ ਮੈਂ ਆਪਣੇ ਕੋਲ ਉੱਥੇ ਸਕੂਲ ਲਗਾ ਲਵਾਂ, ਨਾਲੇ ਤਾਂ ਮੈਂ ਇਹਨੂੰ ਅੰਗਰੇਜ਼ੀ ਸਕੂਲ 'ਚ ਪੜ੍ਹਾ ਲੂੰਗੀ, ਇਹਦੀ ਜ਼ਿੰਦਗੀ ਬਣ ਜਾਊਗੀ, ਨਾਲੇ ਥੋੜ੍ਹਾ ਮੈਨੂੰ ਵੀ ਸੁੱਖ ਹੋ ਜਾਊਗਾ।
ਮੇਰਾ ਵੀ ਸਾਰਾ ਦਿਨ ਘਰ ਵਿੱਚ ਦਿਲ ਨਹੀਂ ਲੱਗਦਾ। ਇੱਥੇ ਤਾਂ ਤੁਸੀਂ ਕੰਮ ਕਰਾ ਕਰਾ ਕੇ ਕੁੜੀ ਦੀ ਮੱਤ ਮਾਰੀ ਪਈ ਆ। ਮੈਨੂੰ ਨਹੀਂ ਲੱਗਦਾ ਕਿ ਇੱਥੇ ਇਹਦੇ ਤੋਂ ਚੰਗੀ ਪੜ੍ਹਾਈ ਹੋਊਗੀ। ਤਾਂ ਮੇਰੇ ਡੈਡੀ ਕਹਿਣ ਲੱਗੇ ਕਿ ਲੈ, ਇੱਕ ਕੁੜੀ ਹੀ ਆ ਜੋ ਮੈਨੂੰ ਘਰ ਦੇ ਕੰਮਾਂ 'ਚ ਸਹਾਰਾ ਦਿੰਦੀ ਆ, ਉਹਨੂੰ ਤੂੰ ਨਾਲ ਲੈ ਜਾਏਂਗੀ, ਫਿਰ ਮੈਂ ਕੀ ਕਰੂੰਗਾ? ਭੂਆ ਕਹਿਣ ਲੱਗੀ, ਮੈਨੂੰ ਨਹੀਂ ਪਤਾ, ਤੁਸੀਂ ਆਪਣਾ ਟਾਈਮ ਪਾਸ ਜਿੱਦਾਂ ਮਰਜ਼ੀ ਕਰੋ, ਮੈਂ ਇੱਥੇ ਕੁੜੀ ਨੂੰ ਘਰ ਨਹੀਂ ਛੱਡਣਾ। ਤੁਸੀਂ ਤਾਂ ਸਾਰੇ ਘਰ ਤੋਂ ਬਾਹਰ ਰਹਿੰਦੇ ਹੋ ਤੇ ਕੁੜੀ ਵਿਚਾਰੀ ਇਕੱਲੀ ਘਰ ਰਹਿੰਦੀ ਆ। ਕੱਲ੍ਹ ਨੂੰ ਕੋਈ ਊਚ ਨੀਚ ਹੋ ਗਈ ਤਾਂ ਕੌਣ ਜ਼ਿੰਮੇਵਾਰ ਆ? ਮੈਂ ਕੁੜੀ ਨੂੰ ਚੰਗਾ ਪੜ੍ਹਾਉਂਗੀ ਤੇ ਸਾਡੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ, ਇਹਨੂੰ ਤਾਂ ਵਿਚਾਰੀ ਨੂੰ ਉੱਥੇ ਸੁਰਤ ਆ ਜਾਊਗੀ। ਮੈਨੂੰ ਵੀ ਬੜਾ ਚਾਅ ਚੜ੍ਹਿਆ। ਮੈਂ ਵੀ ਡੈਡੀ ਨੂੰ ਕਿਹਾ ਕਿ ਮੈਂ ਭੂਆ ਨਾਲ ਜਾਣਾ ਆ। ਮੇਰਾ ਭੂਆ ਨਾਲ ਬੜਾ ਮੋਹ ਸੀ, ਭੂਆ ਮੇਰਾ ਮਾਂ ਵਾਂਗ ਮੋਹ ਕਰਦੀ ਸੀ। ਮੈਂ ਵੀ ਜਿੱਦ ਕਰਨ ਲੱਗੀ ਕਿ ਮੈਂ ਤਾਂ ਭੂਆ ਨਾਲ ਹੀ ਜਾਣਾ। ਤਾਂ ਡੈਡੀ ਕਹਿਣ ਲੱਗੇ, ਚਲੋ ਠੀਕ ਹੈ, ਜੇ ਤੁਹਾਨੂੰ ਇਹ ਸਹੀ ਲੱਗਦਾ ਤਾਂ ਇਹੀ ਸਹੀ, ਤੇ ਜੇ ਸੰਦੀਪ ਉੱਥੇ ਜਾ ਕੇ ਖੁਸ਼ ਆ ਤਾਂ ਉੱਥੇ ਹੀ ਸਹੀ, ਮੈਨੂੰ ਤਾਂ ਮੇਰੀ ਧੀ ਖੁਸ਼ ਚਾਹੀਦੀ ਆ, ਨਾਲੇ ਤੂੰ ਤਾਂ ਮੇਰੇ ਨਾਲੋਂ ਇਹਦਾ ਜ਼ਿਆਦਾ ਮੋਹ ਕਰਦੀ ਆ, ਇਹਦੀ ਜ਼ਿੰਦਗੀ ਬਣ ਜਾਵੇ, ਹੋਰ ਮੈਨੂੰ ਕੀ ਚਾਹੀਦਾ ਆ। ਭੂਆ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਆਈਲੈਟਸ ਕਰਵਾ ਕੇ ਬਾਹਰ ਭੇਜ ਦਊਂਗੀ ਤੇ ਤੂੰ ਆਪਣੇ ਪੈਰਾਂ 'ਤੇ ਆਪ ਖੜ੍ਹੀ ਹੋ ਜਾਵੇਂਗੀ। ਹੁਣ ਮੈਂ ਆਪਣਾ ਸਾਰਾ ਸਮਾਨ ਪੈਕ ਕਰ ਲਿਆ ਸੀ ਤੇ ਭੂਆ ਨਾਲ ਜਾਣ ਲਈ ਤਿਆਰ ਹੋ ਗਈ ਸੀ। ਭੂਆ ਗੱਡੀ 'ਤੇ ਡਰਾਈਵਰ ਨਾਲ ਆਈ ਸੀ। ਭੂਆ ਦੇ ਘਰ ਦੋ ਬਹੁਤ ਵੱਡੀਆਂ ਵੱਡੀਆਂ ਗੱਡੀਆਂ ਸੀ। ਜਦੋਂ ਅਸੀਂ ਘਰ ਪਹੁੰਚੇ ਤਾਂ ਗਾਰਡਨ 'ਚ ਫੁੱਫੜ ਤੇ ਭੂਆ ਦਾ ਮੁੰਡਾ ਵਿੱਕੀ ਬੈਠੇ ਸੀ। ਉਹ ਮੈਨੂੰ ਵੇਖ ਕੇ ਬੜੇ ਖੁਸ਼ ਹੋਏ। ਫੁੱਫੜ ਨੇ ਮੈਨੂੰ ਬੁੱਕਲ ਵਿੱਚ ਲੈ ਲਿਆ ਤੇ ਵਿੱਕੀ ਵੀਰੇ ਨੇ ਵੀ ਮੈਨੂੰ ਪਿਆਰ ਦਿੱਤਾ। ਉਹ ਮੈਨੂੰ ਕਹਿਣ ਲੱਗੇ ਕਿ ਚੰਗਾ ਹੋਇਆ ਤੂੰ ਆਪਣੀ ਭੂਆ ਨਾਲ ਆ ਗਈ ਆਂ, ਅਸੀਂ ਤਾਂ ਸੋਚਦੇ ਸੀ ਪਤਾ ਨਹੀਂ ਤੇਰਾ ਡੈਡੀ ਇਸ ਗੱਲ ਲਈ ਮੰਨੂ ਜਾਂ ਨਹੀਂ। ਹੁਣ ਤੂੰ ਇੱਥੇ ਆਪਣਾ ਦਿਲ ਲਾ ਕੇ ਪੜ੍ਹਾਈ ਕਰੀਂ, ਤੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ। ਮੈਂ ਬਹੁਤ ਖੁਸ਼ ਹੋਈ ਕਿਉਂਕਿ ਸਾਰੇ ਮੇਰਾ ਇੰਨਾ ਜ਼ਿਆਦਾ ਮੋਹ ਕਰ ਰਹੇ ਸੀ। ਭੂਆ ਨੇ ਮੇਰੀ ਐਡਮਿਸ਼ਨ 9ਵੀਂ 'ਚ ਅੰਗਰੇਜ਼ੀ ਸਕੂਲ 'ਚ ਕਰਵਾਉਣੀ ਸੀ, ਪਰ ਅਜੇ ਤੱਕ ਮੇਰਾ 8ਵੀਂ ਦਾ ਰਿਜ਼ਲਟ ਨਹੀਂ ਆਇਆ ਸੀ। ਜਦੋਂ ਹੀ ਰਿਜ਼ਲਟ ਆਉਣਾ ਸੀ ਉਦੋਂ ਭੂਆ ਨੇ ਮੇਰੀ ਐਡਮਿਸ਼ਨ ਕਰਵਾ ਦੇਣੀ ਸੀ। ਓਨੇ ਦਿਨ ਮੈਨੂੰ ਵਿੱਕੀ ਵੀਰੇ ਨੇ ਸ਼ਹਿਰ 'ਚ ਬਹੁਤ ਘੁਮਾਇਆ ਤੇ ਮੈਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਵੀ ਖਵਾਈਆਂ। ਜਦੋਂ ਹੀ ਮੇਰਾ ਰਿਜ਼ਲਟ ਆ ਗਿਆ ਤਾਂ ਮੈਨੂੰ ਬਹੁਤ ਵਧੀਆ ਨੰਬਰ ਆਏ ਸੀ, ਤਾਂ ਭੂਆ ਨੇ ਮੇਰੀ ਬਹੁਤ ਵਧੀਆ ਸਕੂਲ 'ਚ ਐਡਮਿਸ਼ਨ ਕਰਵਾ ਦਿੱਤੀ। ਵਿੱਕੀ ਵੀਰਾ ਸ਼ਹਿਰ 'ਚ ਨੌਕਰੀ ਕਰਦਾ ਸੀ। ਉਹ ਇੱਕ ਹਫ਼ਤੇ ਬਾਅਦ ਘਰ ਆਉਂਦਾ ਸੀ, ਉੱਥੇ ਹੀ ਆਪਣੇ ਦੋਸਤਾਂ ਨਾਲ ਰਹਿ ਲੈਂਦਾ ਸੀ। ਘਰ 'ਚ ਭੂਆ ਤੇ ਫੁੱਫੜ ਹੀ ਹੁੰਦੇ ਸੀ। ਮੇਰੇ ਫੁੱਫੜ ਵੀ ਸਰਕਾਰੀ ਟੀਚਰ ਸੀ ਜੋ ਕਿ ਹੁਣ ਰਿਟਾਇਰ ਹੋ ਚੁੱਕੇ ਸੀ। ਮੈਨੂੰ ਉੱਥੇ ਰਹਿਣ ਵਿੱਚ ਕੋਈ ਦਿੱਕਤ ਨਹੀਂ ਸੀ ਕਿਉਂਕਿ ਭੂਆ ਦੇ ਘਰ ਕੰਮ ਵਾਲੀਆਂ ਲੱਗੀਆਂ ਹੋਈਆਂ ਸੀ। ਭੂਆ ਤੋਂ ਤਾਂ ਇੰਨਾ ਕੰਮ ਨਹੀਂ ਹੁੰਦਾ ਸੀ। ਮੈਂ ਵੀ ਥੋੜ੍ਹਾ ਬਹੁਤਾ ਨਾਲ ਕੰਮ ਕਰਵਾ ਦਿੰਦੀ ਸੀ, ਪਰ ਭੂਆ ਮੈਨੂੰ ਰਸੋਈ 'ਚ ਜਾਣ ਹੀ ਨਹੀਂ ਦਿੰਦੀ ਸੀ। ਭੂਆ ਕਹਿੰਦੀ ਸੀ, ਇਸੇ ਕਰਕੇ ਤਾਂ ਮੈਂ ਤੈਨੂੰ ਇੱਥੇ ਲੈ ਕੇ ਆਈ ਹਾਂ ਤੇ ਮੈਂ ਚਾਹੁੰਦੀ ਹਾਂ ਕਿ ਤੂੰ ਬਸ ਪੜ੍ਹਾਈ ਕਰੇ, ਪਰ ਮੈਨੂੰ ਕਦੇ-ਕਦੇ ਕੰਮ ਕਰਨਾ ਵਧੀਆ ਲੱਗਦਾ ਸੀ। ਇੱਕ ਦਿਨ ਫੁੱਫੜ ਦਾ ਦੋਸਤ ਫੁੱਫੜ ਨੂੰ ਮਿਲਣ ਲਈ ਘਰ ਆਇਆ। ਉਹ ਫੁੱਫੜ ਨਾਲ ਪਹਿਲਾਂ ਟੀਚਰ ਲੱਗਾ ਹੋਇਆ ਸੀ ਤੇ ਭੂਆ ਉਸ ਦਿਨ ਘਰ ਨਹੀਂ ਸੀ। ਕੰਮ ਵਾਲੀਆਂ ਵੀ ਕੰਮ ਕਰਕੇ ਆਪਣੇ ਘਰ ਚਲੀਆਂ ਗਈਆਂ ਸੀ। ਤਾਂ ਫੁੱਫੜ ਮੈਨੂੰ ਕਹਿਣ ਲੱਗੇ ਕਿ ਸੰਦੀਪ, ਜਾ ਕੇ 2 ਕੱਪ ਚਾਹ ਬਣਾ ਕੇ ਲੈ ਕੇ ਆ। ਜਦੋਂ ਮੈਂ ਰਸੋਈ ਵਿੱਚ ਚਾਹ ਬਣਾ ਰਹੀ ਸੀ ਤਾਂ ਦੋਵੇਂ ਬਹੁਤ ਹੱਸ-ਹੱਸ ਕੇ ਗੱਲਾਂ ਕਰ ਰਹੇ ਸੀ।
ਤੇ ਜੋ ਫੁੱਫੜ ਨੂੰ ਮਿਲਣ ਆਦਮੀ ਆਇਆ ਸੀ, ਉਹ ਫੁੱਫੜ ਤੋਂ ਪੁੱਛ ਰਿਹਾ ਸੀ ਕਿ ਇਹ ਕੁੜੀ ਕੌਣ ਆ? ਤਾਂ ਫੁੱਫੜ ਦੱਸ ਰਹੇ ਸੀ ਕਿ ਮੇਰੇ ਸਾਲੇ ਦੀ ਕੁੜੀ ਆ। ਉਸ ਟਾਈਮ ਮੈਂ 10ਵੀਂ ਕਲਾਸ ਵਿੱਚ ਪੜ੍ਹਦੀ ਸੀ। ਉਹ ਕਹਿ ਰਿਹਾ ਸੀ ਕਿ ਕੁੜੀ ਤਾਂ ਬੜੀ ਸੋਹਣੀ ਆ। ਮੈਂ ਰਸੋਈ ਵਿੱਚ ਖੜ੍ਹੀ ਮੁਸਕਰਾ ਰਹੀ ਸੀ ਤੇ ਮੈਂ ਇਕੱਲੀ ਹੀ ਗੱਲਾਂ ਕਰ ਰਹੀ ਸੀ ਕਿ ਹੁਣ ਇਹ ਪੱਕਾ ਮੇਰੇ ਰਿਸ਼ਤੇ ਦੀ ਦੱਸ ਪਾਉਣਗੇ, ਪਰ ਮੈਂ ਤਾਂ ਵਿਆਹ ਕਰਵਾਉਣਾ ਹੀ ਨਹੀਂ ਆ। ਇਹਨਾਂ ਨੂੰ ਕੀ ਪਤਾ ਕਿ ਮੈਂ ਤਾਂ ਅਜੇ ਬਾਹਰ ਜਾਣਾ ਆ। ਮੈਨੂੰ ਪਤਾ ਆ ਕਿ ਜਿਹੜੇ ਸੋਹਣੀ ਸੁਨੱਖੀ ਕੁੜੀ ਵੇਖ ਲੈਂਦੇ ਆ ਤੇ ਉਹਦੇ ਹੀ ਰਿਸ਼ਤੇ ਦੀ ਦੱਸ ਪਾਉਣ ਬੈਠ ਜਾਂਦੇ ਆ। ਮੈਨੂੰ ਪਤਾ ਹੁਣੇ ਅੰਕਲ ਵੀ ਰਿਸ਼ਤੇ ਦੀ ਦੱਸ ਹੀ ਪਾਉਣਗੇ, ਪਰ ਮੈਂ ਤਾਂ ਇਹਨਾਂ ਨੂੰ ਸਾਫ਼-ਸਾਫ਼ ਮਨ੍ਹਾ ਕਰ ਦੇਣਾ। ਇਸ ਤਰ੍ਹਾਂ ਮੈਂ ਇਕੱਲੀ ਹੀ ਆਪਣੇ ਮਨ ਨਾਲ ਰਸੋਈ 'ਚ ਗੱਲਾਂ ਕਰ ਰਹੀ ਸੀ। ਜਦੋਂ ਹੀ ਮੈਂ ਚਾਹ ਲੈ ਕੇ ਗਈ ਤਾਂ ਮੈਂ ਵੇਖਿਆ ਕਿ ਉਹ ਅੰਕਲ ਮੇਰੇ ਮੂੰਹ ਵੱਲ ਹੀ ਵੇਖ ਰਹੇ ਸੀ। ਉਹ ਦੋਵੇਂ ਚਾਹ ਪੀਣ ਲੱਗੇ ਤੇ ਮੈਂ ਚਾਹ ਫੜਾ ਕੇ ਬਾਹਰ ਆ ਗਈ। ਮੈਨੂੰ ਅੰਕਲ ਦੀ ਝਾਕਣੀ ਕੁਝ ਠੀਕ ਨਹੀਂ ਲੱਗੀ। ਉਹ ਵਾਰ-ਵਾਰ ਬਾਹਰ ਨੂੰ ਹੀ ਝਾਤੀ ਮਾਰ ਰਹੇ ਸੀ। ਮੈਂ ਆਪਣੇ ਕਮਰੇ ਵਿੱਚ ਆ ਕੇ ਆਪਣੀ ਕਿਤਾਬ ਲੈ ਕੇ ਪੜ੍ਹਨ ਬੈਠ ਗਈ ਤੇ ਮੇਰੇ ਕੰਨਾਂ ਵਿੱਚ ਆਵਾਜ਼ ਪੈ ਰਹੀ ਸੀ। ਉਹ ਅੰਕਲ ਫੁੱਫੜ ਨੂੰ ਕਹਿ ਰਹੇ ਸੀ ਕਿ ਕਿੰਨਾ ਸੋਹਣਾ ਮਾਲ ਆਪਣੇ ਘਰ ਵਿੱਚ ਰੱਖਿਆ ਹੋਇਆ ਤੇ ਤੁਸੀਂ ਮੈਨੂੰ ਦੱਸਿਆ ਤੱਕ ਨਹੀਂ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਕੀ ਗੱਲਾਂ ਕਰ ਰਹੇ ਆ। ਤਾਂ ਫੁੱਫੜ ਕਹਿਣ ਲੱਗਾ ਕਿ ਇਸ ਚੀਜ਼ ਨੂੰ ਤਾਂ ਮੈਂ ਕਦੇ ਧਿਆਨ ਹੀ ਨਹੀਂ ਦਿੱਤਾ, ਤੁਸੀਂ ਅੱਜ ਆਏ ਤਾਂ ਤੁਸੀਂ ਮੈਨੂੰ ਇਸ ਚੀਜ਼ ਦਾ ਅਹਿਸਾਸ ਦਿਵਾਇਆ। ਤਾਂ ਉਹ ਦੂਜੇ ਅੰਕਲ ਕਹਿਣ ਲੱਗੇ, ਮੈਂ ਤੈਨੂੰ ਇਹਦਾ ਚੰਗਾ ਮੁੱਲ ਦੇਊਂਗਾ, ਤੂੰ ਇਹਨੂੰ ਮੇਰੇ ਹਵਾਲੇ ਕਰ ਦੇ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਕਿਹਨੂੰ ਹਵਾਲੇ ਕਰਨ ਦੀ ਗੱਲ ਕਰ ਰਹੇ ਸੀ, ਉਹ ਕਿਹਦੀਆਂ ਗੱਲਾਂ ਕਰ ਰਹੇ ਸੀ। ਇੰਨੇ ਟਾਈਮ ਤੱਕ ਉਹ ਅੰਕਲ ਚਲਾ ਗਿਆ ਤੇ ਫੁੱਫੜ ਮੇਰੇ ਕਮਰੇ ਵਿੱਚ ਆ ਗਿਆ ਤੇ ਮੇਰੇ ਕੋਲ ਬੈੱਡ 'ਤੇ ਬੈਠ ਗਿਆ ਤੇ ਮੈਨੂੰ ਕਹਿਣ ਲੱਗਾ, ਪੁੱਤ ਕੀ ਕਰ ਰਹੇ ਹੋ? ਮੈਂ ਕਿਹਾ ਪੜ੍ਹ ਰਹੀ ਸੀ। ਤਾਂ ਫੁੱਫੜ ਨੇ ਮੇਰੇ ਹੱਥ ਨੂੰ ਆਪਣੇ ਹੱਥ ਵਿੱਚ ਫੜ ਲਿਆ ਤੇ ਕਹਿਣ ਲੱਗਾ, ਸੰਦੀਪ ਤੇਰੇ ਤਾਂ ਹੱਥ ਬੜੇ ਸੋਹਣੇ ਨੇ, ਤੂੰ ਤਾਂ ਆਪ ਵੀ ਬੜੀ ਸੋਹਣੀ ਆ, ਪਰ ਮੈਂ ਕਦੇ ਤੇਰੇ ਵੱਲ ਧਿਆਨ ਹੀ ਨਹੀਂ ਦਿੱਤਾ। ਮੈਨੂੰ ਫੁੱਫੜ ਦੀਆਂ ਗੱਲਾਂ ਥੋੜ੍ਹੀਆਂ ਅਜੀਬ ਲੱਗ ਰਹੀਆਂ ਸੀ। ਮੈਂ ਜਲਦੀ-ਜਲਦੀ ਉੱਠ ਕੇ ਖੜ੍ਹੀ ਹੋ ਗਈ ਕਿਉਂਕਿ ਮੈਨੂੰ ਕੰਫਰਟੇਬਲ ਨਹੀਂ ਲੱਗ ਰਿਹਾ ਸੀ। ਸਾਨੂੰ ਸਕੂਲ ਵਿੱਚ ਸਾਰੇ ਟੀਚਰ ਇਹੀ ਸਿਖਾਉਂਦੇ ਸੀ, ਜੇ ਤੁਹਾਨੂੰ ਅਜੀਬ ਢੰਗ ਨਾਲ ਟੱਚ ਕੋਈ ਕਰਦਾ ਆ ਤਾਂ ਉਹ ਸਹੀ ਨਹੀਂ ਆ। ਮੈਨੂੰ ਉਹ ਗੱਲ ਹੀ ਯਾਦ ਆ ਗਈ, ਇਸ ਕਰਕੇ ਮੈਂ ਉੱਠ ਕੇ ਸਾਈਡ 'ਤੇ ਹੋ ਗਈ। ਇਸ ਗੱਲ ਬਾਰੇ ਮੈਂ ਸਾਰੀ ਰਾਤ ਸੋਚਦੀ ਰਹੀ ਕਿਉਂਕਿ ਪਹਿਲਾਂ ਕਦੇ ਫੁੱਫੜ ਨੇ ਇਸ ਢੰਗ ਨਾਲ ਮੈਨੂੰ ਇਹ ਗੱਲਾਂ ਨਹੀਂ ਕਹੀਆਂ ਸੀ, ਪਰ ਅੱਜ ਉਹਨੇ ਜਿਸ ਹਿਸਾਬ ਨਾਲ ਕਿਹਾ ਸੀ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਿਆ ਸੀ, ਜਿਸ ਕਰਕੇ ਮੈਂ ਥੋੜ੍ਹੀ ਨਰਵਸ ਜਿਹੀ ਹੋ ਗਈ। ਮੈਨੂੰ ਲੱਗ ਰਿਹਾ ਸੀ ਸ਼ਾਇਦ ਮੇਰੇ ਦਿਲ ਦਾ ਵਹਿਮ ਹੋਵੇ, ਪਰ ਜੋ ਉਹਨੇ ਕੀਤਾ ਉਹ ਵੀ ਸਹੀ ਨਹੀਂ ਸੀ। ਪਰ ਉਹ ਮੇਰੀ ਪੜ੍ਹਾਈ ਦਾ ਸਾਰਾ ਖਰਚਾ ਵੀ ਕਰ ਰਹੇ ਸੀ। ਹੋ ਸਕਦਾ ਉਹਨਾਂ ਨੇ ਮੈਨੂੰ ਵੈਸੇ ਹੀ ਇੱਦਾਂ ਪਿਆਰ ਨਾਲ ਕਿਹਾ ਹੋਵੇ, ਪਰ ਮੈਨੂੰ ਕੁਝ ਸਮਝ ਨਹੀਂ ਲੱਗ ਰਿਹਾ ਸੀ। ਇੱਕ ਦਿਨ ਭੂਆ ਤੇ ਵਿੱਕੀ ਵੀਰਾ ਭੂਆ ਦੀ ਦਵਾਈ ਲੈਣ ਸ਼ਹਿਰ ਗਏ ਹੋਏ ਸੀ, ਜਿੱਥੇ ਭੂਆ ਨੇ ਸਕੈਨ ਵੀ ਕਰਾਉਣੀ ਸੀ। ਮੈਂ ਤੇ ਫੁੱਫੜ ਘਰ ਵਿੱਚ ਸੀ ਤੇ ਫੁੱਫੜ ਸਵੇਰੇ ਸਵੇਰੇ ਭੂਆ ਨੂੰ ਕਹਿ ਰਹੇ ਸੀ ਕਿ ਮੈਂ ਅੱਜ ਕਿਤੇ ਜ਼ਰੂਰੀ ਕੰਮ ਜਾਣਾ ਆ ਤੇ ਸੰਦੀਪ ਅੰਦਰੋਂ ਕੁੰਡੀ ਲਗਾ ਕੇ ਬੈਠ ਜਾਊਗੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਭੂਆ ਤਾਂ ਮੈਨੂੰ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਹੀ ਚੱਲ, ਪਰ ਮੈਂ ਸੋਚਿਆ ਕਿ ਮੈਂ ਘਰ ਪੜ੍ਹਾਈ ਕਰੂੰਗੀ ਤੇ ਮੈਨੂੰ ਟੀਵੀ ਦੇਖਣ ਦਾ ਬੜਾ ਸ਼ੌਂਕ ਸੀ ਤੇ ਮੈਂ ਸੋਚਿਆ ਸੀ ਕਿ ਮੈਂ ਟੀਵੀ ਵੇਖ ਲਊਂਗੀ। ਪਰ ਉਸ ਦਿਨ ਮੇਰੇ ਨਾਲ ਕੁਝ ਅਜਿਹੀ ਘਟਨਾ ਹੋ ਗਈ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ।
ਫੁੱਫੜ ਮੈਨੂੰ ਕਹਿਣ ਲੱਗਾ ਕਿ ਮੈਂ ਕਿਸੇ ਪ੍ਰੋਗਰਾਮ 'ਤੇ ਚੱਲਿਆ, ਤੂੰ ਵੀ ਮੇਰੇ ਨਾਲ ਚੱਲ, ਉੱਥੇ ਖਾਣ ਪੀਣ ਲਈ ਬੜਾ ਕੁਝ ਹੋਣਾ ਆ, ਕਿਸੇ ਵੱਡੇ ਬੰਦੇ ਦੀ ਪਾਰਟੀ ਆ, ਤੂੰ ਮੇਰੇ ਨਾਲ ਚੱਲ। ਪਹਿਲਾਂ ਤਾਂ ਮੈਂ ਫੁੱਫੜ ਨੂੰ ਨਾਂਹ ਕਰ ਦਿੱਤੀ ਤੇ ਬਾਅਦ ਵਿੱਚ ਮੈਂ ਉਹਨਾਂ ਨਾਲ ਜਾਣ ਲਈ ਤਿਆਰ ਹੋ ਗਈ। ਮੈਂ ਫੁੱਫੜ ਨਾਲ ਗੱਡੀ ਵਿੱਚ ਬੈਠ ਕੇ ਚਲੀ ਗਈ ਤੇ ਰਾਹ ਵਿੱਚ ਮੈਨੂੰ ਫੁੱਫੜ ਨੇ ਇੱਕ ਦੋ ਸੂਟ ਵੀ ਲੈ ਕੇ ਦਿੱਤੇ। ਜਦੋਂ ਅਸੀਂ ਗਏ ਤਾਂ ਫੁੱਫੜ ਨੇ ਗੱਡੀ ਇੱਕ ਕੋਠੀ ਦੇ ਅੱਗੇ ਲਾ ਦਿੱਤੀ, ਜੋ ਕਿ ਬਹੁਤ ਜ਼ਿਆਦਾ ਵੱਡੀ ਸੀ। ਫੁੱਫੜ ਮੈਨੂੰ ਕਹਿਣ ਲੱਗੇ, ਚੱਲ ਅੰਦਰ ਚੱਲਦੇ ਆਂ, ਪਰ ਮੈਨੂੰ ਉੱਥੇ ਪ੍ਰੋਗਰਾਮ ਤਾਂ ਲੱਗ ਹੀ ਨਹੀਂ ਰਿਹਾ ਸੀ। ਮੈਂ ਫੁੱਫੜ ਨੂੰ ਕਿਹਾ ਕਿ ਇੱਥੇ ਤਾਂ ਕੋਈ ਪ੍ਰੋਗਰਾਮ ਨਹੀਂ ਆ। ਫੁੱਫੜ ਕਹਿੰਦੇ, ਪ੍ਰੋਗਰਾਮ ਇੱਥੇ ਹੀ ਆ, ਤੈਨੂੰ ਅੰਦਰ ਜਾ ਕੇ ਪਤਾ ਲੱਗੂਗਾ। ਜਦੋਂ ਅਸੀਂ ਅੰਦਰ ਗਏ ਤਾਂ ਮੈਂ ਵੇਖਿਆ ਕਿ ਬਹੁਤ ਵੱਡੀ ਕੁਰਸੀ ਲੱਗੀ ਹੋਈ ਸੀ, ਜਿੱਥੇ ਉਹੀ ਅੰਕਲ ਬੈਠਾ ਸੀ ਜੋ ਉਸ ਦਿਨ ਸਾਡੇ ਘਰ ਆਇਆ ਸੀ। ਉਹ ਮੈਨੂੰ ਵੇਖ ਕੇ ਬੜੀ ਅਜੀਬ ਜਿਹੀ ਵੇਖਣੀ ਵੇਖਣ ਲੱਗਾ ਤੇ ਫੁੱਫੜ ਨੂੰ ਕਹਿਣ ਲੱਗਾ ਕਿ ਲੈ ਆਏ ਇਹਨੂੰ, ਆਖਿਰ ਤੁਸੀਂ ਆਪਣਾ ਵਾਅਦਾ ਪੂਰਾ ਕਰ ਹੀ ਦਿੱਤਾ। ਪਰ ਉਸ ਅੰਕਲ ਤੋਂ ਬਿਨਾਂ ਅੰਦਰ ਹੋਰ ਕੋਈ ਨਹੀਂ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ। ਮੈਂ ਫੁੱਫੜ ਨੂੰ ਕਿਹਾ ਕਿ ਫੁੱਫੜ ਜੀ, ਇੱਥੇ ਤਾਂ ਹੋਰ ਕੋਈ ਨਹੀਂ ਆ। ਤਾਂ ਫੁੱਫੜ ਕਹਿਣ ਲੱਗਾ ਕਿ ਬਸ ਸਭ ਆਉਂਦੇ ਹੀ ਹੋਣਗੇ, ਤੂੰ ਇੱਥੇ ਬੈਠ, ਮੈਂ ਹੁਣੇ ਆਇਆ। ਇੰਨੀ ਗੱਲ ਕਹਿ ਕੇ ਉਹ ਬਾਹਰ ਨੂੰ ਤੁਰ ਪਏ। ਮੈਂ ਉੱਥੇ ਬੈਠੀ ਸੀ। ਉਹ ਅੰਕਲ ਮੇਰੇ ਵੱਲ ਬੜਾ ਗੰਦਾ ਜਿਹਾ ਵੇਖ ਰਿਹਾ ਸੀ। ਮੈਨੂੰ ਬੜਾ ਅਨਕੰਫਰਟੇਬਲ ਮਹਿਸੂਸ ਹੋ ਰਿਹਾ ਸੀ। ਸਮਝ ਨਹੀਂ ਲੱਗ ਰਿਹਾ ਸੀ ਮੈਂ ਕੀ ਕਰਾਂ। ਉਹ ਮੈਨੂੰ ਕਹਿਣ ਲੱਗਾ, ਸੰਦੀਪ ਇੱਧਰ ਮੇਰੇ ਕੋਲ ਆ ਕੇ ਬੈਠ। ਮੈਂ ਕਿਹਾ, ਨਹੀਂ ਅੰਕਲ, ਮੈਂ ਇੱਥੇ ਠੀਕ ਹਾਂ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਦੱਸ ਕੀ ਪੀਵੇਂਗੀ, ਠੰਡਾ ਜਾਂ ਗਰਮ? ਪਰ ਮੇਰਾ ਤਾਂ ਕੁਝ ਵੀ ਪੀਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਮੇਰੀ ਤਾਂ ਉਹਨੂੰ ਵੇਖ ਕੇ ਧੜਕਣ ਹੀ ਵੱਧ ਗਈ। ਮੈਂ ਵਾਰ-ਵਾਰ ਬਾਹਰ ਨੂੰ ਵੇਖ ਰਹੀ ਸੀ। ਉਹ ਅੰਕਲ ਮੈਨੂੰ ਕਹਿਣ ਲੱਗਾ ਕਿ ਤੂੰ ਬਾਹਰ ਕੀ ਵੇਖ ਰਹੀ ਆ? ਮੈਂ ਉਹਨੂੰ ਕਿਹਾ ਕਿ ਮੈਂ ਆਪਣੇ ਫੁੱਫੜ ਨੂੰ ਵੇਖ ਰਹੀ ਹਾਂ। ਤਾਂ ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਹੁਣ ਤੇਰਾ ਫੁੱਫੜ ਇੱਥੇ ਕਦੇ ਨਹੀਂ ਆਊਗਾ, ਹੁਣ ਤੂੰ ਇੱਥੇ ਹੀ ਰਹਿਣਾ ਆ। ਮੈਂ ਕਿਹਾ, ਕਿਉਂ ਨਹੀਂ ਆਊਗੇ, ਕੀ ਬੋਲੀ ਜਾ ਰਹੇ ਹੋ? ਮੇਰਾ ਫੁੱਫੜ ਬਾਹਰ ਕੋਈ ਕੰਮ ਗਿਆ, ਹੁਣੇ ਆਉਂਦਾ ਹੋਊਗਾ। ਤਾਂ ਉਹਨੇ ਇੱਕ ਔਰਤ ਨੂੰ ਆਵਾਜ਼ ਮਾਰੀ ਜਿਹਦੇ ਪੈਰਾਂ 'ਚ ਬਹੁਤ ਵੱਡੀਆਂ-ਵੱਡੀਆਂ ਤੇ ਭਾਰੀਆਂ-ਭਾਰੀਆਂ ਝਾਂਜਰਾਂ ਪਾਈਆਂ ਹੋਈਆਂ ਸੀ। ਉਹ ਮੈਨੂੰ ਬਾਂਹ ਤੋਂ ਫੜ ਕੇ ਅੰਦਰ ਨੂੰ ਲਿਜਾਣ ਲੱਗੀ। ਤਾਂ ਮੈਂ ਕਿਹਾ, ਤੁਸੀਂ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ, ਮੈਂ ਨਹੀਂ ਜਾਣਾ। ਉਹ ਮੈਨੂੰ ਧੱਕੇ ਨਾਲ ਅੰਦਰ ਲੈ ਗਈ ਤੇ ਅੰਦਰ ਕਮਰੇ ਵਿੱਚ ਮੈਨੂੰ ਬੰਦ ਕਰ ਦਿੱਤਾ। ਮੈਂ ਬਹੁਤ ਆਵਾਜ਼ਾਂ ਮਾਰੀਆਂ ਪਰ ਕੋਈ ਮੇਰੀ ਆਵਾਜ਼ ਨਹੀਂ ਸੁਣ ਰਿਹਾ ਸੀ। ਅੱਧੇ ਘੰਟੇ ਬਾਅਦ ਉਹ ਅੰਕਲ ਤੇ ਉਹ ਔਰਤ ਦੁਬਾਰਾ ਮੇਰੇ ਕਮਰੇ 'ਚ ਆਏ ਤੇ ਜੋ ਗੱਲਾਂ ਉਹਨਾਂ ਨੇ ਮੈਨੂੰ ਕਹੀਆਂ, ਮੈਂ ਸੁਣ ਕੇ ਹੈਰਾਨ ਹੀ ਰਹਿ ਗਈ। ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਤੇਰੀ ਦੁਨੀਆ ਇੱਥੇ ਹੀ ਆ, ਤੈਨੂੰ ਤੇਰਾ ਫੁੱਫੜ ਬਹੁਤ ਮਹਿੰਗੀ ਰਕਮ 'ਚ ਵੇਚ ਕੇ ਆਇਆ, ਹੁਣ ਤੂੰ ਸਾਡੀ ਹੋ ਗਈ ਆ, ਹੁਣ ਅਸੀਂ ਤਾਂ ਤੇਰੇ ਤੋਂ ਜੋ ਮਰਜ਼ੀ ਕੰਮ ਕਰਾਈਏ ਤੈਨੂੰ ਉਹੀ ਕਰਨਾ ਪਊਗਾ, ਇਸ ਕਰਕੇ ਹੁਣ ਤੂੰ ਆਪਣਾ ਪਿਛਲਾ ਸਾਰਾ ਕੁਝ ਭੁੱਲ ਜਾ। ਮੈਂ ਤਾਂ ਉੱਚੀ ਉੱਚੀ ਰੋਣ ਲੱਗੀ ਤੇ ਮੇਰਾ ਦਿਲ ਬਹੁਤ ਘਬਰਾਉਣ ਲੱਗਾ। ਮੈਂ ਉਹਨਾਂ ਨੂੰ ਕਹਿ ਰਹੀ ਸੀ ਕਿ ਤੁਸੀਂ ਝੂਠ ਬੋਲ ਰਹੇ ਹੋ, ਮੈਂ ਆਪਣੇ ਘਰ ਜਾਣਾ ਆ। ਮੈਂ ਬਹੁਤ ਰੋਈ ਚੀਕੀ ਪਰ ਮੇਰੀ ਆਵਾਜ਼ ਕਿਸੇ ਨੇ ਨਾ ਸੁਣੀ। ਸ਼ਾਮ ਹੋ ਗਈ ਪਰ ਸੱਚਮੁੱਚ ਹੀ ਮੇਰਾ ਫੁੱਫੜ ਨਾ ਆਇਆ।
ਹੁਣ ਮੈਨੂੰ ਉਸ ਦਿਨ ਵਾਲੀਆਂ ਗੱਲਾਂ ਯਾਦ ਆ ਰਹੀਆਂ ਸੀ ਜਦੋਂ ਉਹ ਅੰਕਲ ਮੇਰੇ ਫੁੱਫੜ ਨੂੰ ਕਹਿ ਰਿਹਾ ਸੀ ਕਿ ਤੂੰ ਇੰਨਾ ਵਧੀਆ ਮਾਲ ਘਰ ਵਿੱਚ ਰੱਖੀ ਬੈਠਾ ਆ। ਹੁਣ ਮੈਨੂੰ ਸਮਝ ਲੱਗੀ ਕਿ ਉਹ ਕਿਹਦੀ ਗੱਲ ਕਰ ਰਹੇ ਸੀ। ਉਹ ਮੇਰੀ ਹੀ ਗੱਲ ਕਰ ਰਹੇ ਸੀ ਤੇ ਫੁੱਫੜ ਦੇ ਘਰ ਸਭ ਕੁਝ ਸੀ, ਫਿਰ ਵੀ ਉਹਨੇ ਪੈਸਿਆਂ ਲਈ ਮੈਨੂੰ ਇਹਨਾਂ ਕੋਲ ਵੇਚ ਦਿੱਤਾ। ਉੱਥੇ ਕੋਈ ਫੋਨ ਵੀ ਨਹੀਂ ਸੀ। ਮੈਂ ਆਪਣੀ ਭੂਆ ਤੱਕ ਆਪਣੀ ਆਵਾਜ਼ ਨਹੀਂ ਪਹੁੰਚਾ ਸਕਦੀ ਸੀ। ਮੈਂ ਉਸ ਕਮਰੇ ਵਿੱਚ ਸਾਰੀ ਰਾਤ ਰੋਈ ਗਈ। ਸ਼ਾਮ ਨੂੰ ਮੈਨੂੰ ਉਹ ਔਰਤ ਰੋਟੀ ਦੇ ਕੇ ਗਈ। ਮੈਂ ਰੋਟੀ ਨੂੰ ਟੱਚ ਵੀ ਨਾ ਕੀਤਾ। ਅਗਲੇ ਦਿਨ ਜਦੋਂ ਸਵੇਰ ਹੋਈ ਤਾਂ ਉਹ ਅੰਕਲ ਮੇਰੇ ਕੋਲ ਆਇਆ ਤੇ ਮੈਨੂੰ ਟੱਚ ਕਰਨ ਲੱਗਾ ਤੇ ਮੈਨੂੰ ਕਹਿਣ ਲੱਗਾ, ਤੂੰ ਕਿੰਨੀ ਜ਼ਿਆਦਾ ਸੋਹਣੀ ਆ ਤੇ ਜਵਾਨ ਵੀ ਆ। ਮੈਂ ਉਹਨੂੰ ਕਿਹਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਮੇਰੇ ਪਿਓ ਦੇ ਸਮਾਨ ਹੋ, ਤੁਸੀਂ ਮੇਰੇ ਨਾਲ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਉਹ ਹੱਸਣ ਲੱਗ ਪਿਆ ਕਿ ਮੈਂ ਤੇਰਾ ਕੋਈ ਪਿਓ ਨਹੀਂ ਆ, ਮੈਂ ਤੈਨੂੰ ਖਰੀਦਿਆ ਆ, ਤੈਨੂੰ ਅੱਗੇ ਦੇਣ ਤੋਂ ਪਹਿਲਾਂ ਮੈਂ ਤੈਨੂੰ ਆਪ ਟਰਾਈ ਕਰਨਾ ਚਾਹੂੰਗਾ। ਇੰਨੀ ਗੱਲ ਕਹਿ ਕੇ ਉਹ ਮੇਰੇ ਨੇੜੇ ਆਉਣ ਲੱਗਾ। ਮੈਂ ਦੂਰ ਨੂੰ ਭੱਜ ਰਹੀ ਸੀ ਤੇ ਉਹ ਮੈਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹਦੀ ਉਮਰ ਕਾਫੀ ਸੀ, ਜਿੱਦਾਂ ਕੋਈ ਬੁੱਢਾ ਹੋਵੇ। ਮੈਂ ਉੱਥੋਂ ਇੱਕ ਕੱਚ ਦਾ ਗੁਲਦਸਤਾ ਚੱਕ ਕੇ ਉਹਦੇ ਮੱਥੇ 'ਤੇ ਮਾਰਿਆ ਤੇ ਜਿਸ ਨਾਲ ਉਹਦਾ ਮੱਥਾ ਪੂਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਉਹ ਔਰਤ ਨੂੰ ਆਵਾਜ਼ਾਂ ਦੇਣ ਲੱਗਾ ਤੇ ਉਹ ਔਰਤ ਜਲਦੀ ਜਲਦੀ ਆਈ ਤੇ ਉਹ ਦੋਵੇਂ ਇਸ ਕੰਮ ਵਿੱਚ ਹੀ ਉਲਝ ਗਏ। ਉਹ ਔਰਤ ਉਹਨੂੰ ਸੰਭਾਲਣ ਲੱਗ ਪਈ ਤੇ ਮੈਂ ਜਲਦੀ ਜਲਦੀ ਕਮਰੇ ਵਿੱਚੋਂ ਬਾਹਰ ਨਿਕਲ ਗਈ। ਮੈਂ ਬਾਹਰ ਨਿਕਲ ਕੇ ਉਹਨਾਂ ਨੂੰ ਬਾਹਰੋਂ ਕੁੰਡੀ ਲਗਾ ਦਿੱਤੀ ਤੇ ਮੈਂ ਉੱਥੋਂ ਭੱਜ ਗਈ। ਸਵੇਰ ਦਾ ਟਾਈਮ ਸੀ, ਮੈਨੂੰ ਨਹੀਂ ਪਤਾ ਸੀ ਕਿ ਮੈਂ ਕਿਸ ਸ਼ਹਿਰ ਵਿੱਚ ਹਾਂ। ਮੈਂ ਉੱਥੋਂ ਇੰਨਾ ਜ਼ੋਰ ਨਾਲ ਭੱਜੀ ਕਿ ਮੈਨੂੰ ਕੁਝ ਨਹੀਂ ਦਿਖ ਰਿਹਾ ਸੀ। ਸਾਰੇ ਲੋਕ ਮੇਰੇ ਵੱਲ ਵੇਖ ਰਹੇ ਸੀ। ਉਹ ਬਹੁਤ ਵੱਡਾ ਸ਼ਹਿਰ ਸੀ, ਪਰ ਮੈਨੂੰ ਇੰਨਾ ਪਤਾ ਸੀ ਕਿ ਇਹ ਸ਼ਹਿਰ ਕਾਫੀ ਦੂਰ ਸੀ, ਕਿਉਂਕਿ ਭੂਆ ਦੇ ਪਿੰਡੋਂ ਜਦੋਂ ਫੁੱਫੜ ਮੈਨੂੰ ਲੈ ਕੇ ਆਇਆ ਸੀ ਤਾਂ ਸਾਨੂੰ ਕਈ ਘੰਟੇ ਲੱਗ ਗਏ ਸੀ। ਬਸ ਮੈਂ ਮਦਦ ਲਈ ਕਿਸੇ ਨੂੰ ਲੱਭ ਰਹੀ ਸੀ। ਮੇਰੇ ਨਾਲ ਇਹ ਘਟਨਾ ਪਹਿਲੀ ਵਾਰ ਹੋਈ ਸੀ, ਕਿਉਂਕਿ ਮੇਰੀ ਉਮਰ ਇੰਨੀ ਜ਼ਿਆਦਾ ਨਹੀਂ ਸੀ। ਮੇਰੀ ਅਜੇ ਜਵਾਕਾਂ ਵਾਂਗ ਹੀ ਮੱਤ ਸੀ। ਮੈਨੂੰ ਹਰ ਕੋਈ ਉੱਥੇ ਰਾਖਸ਼ ਦੇਖ ਰਿਹਾ ਸੀ। ਕੋਈ ਵੀ ਆਦਮੀ ਮੈਨੂੰ ਸਹੀ ਨਹੀਂ ਲੱਗ ਰਿਹਾ ਸੀ। ਇਸ ਕਰਕੇ ਮੈਨੂੰ ਨਹੀਂ ਸਮਝ ਲੱਗ ਰਹੀ ਸੀ ਕਿ ਮੈਂ ਕਿਹਤੋਂ ਮਦਦ ਲਵਾਂ। ਭੱਜਦੀ ਭੱਜਦੀ ਮੈਂ ਇੱਕ ਹੋਟਲ 'ਚ ਪਹੁੰਚੀ, ਜਿੱਥੇ ਇੱਕ ਬਿਰਧ ਜਿਹਾ ਆਦਮੀ ਤੇ ਇੱਕ ਉਹਦੀ ਘਰਵਾਲੀ ਬੈਠੀ ਸੀ। ਉਹ ਦੋਵੇਂ ਸਮੋਸੇ ਬਣਾ ਰਹੇ ਸੀ। ਜਦੋਂ ਮੈਂ ਉਹਨਾਂ ਦੇ ਹੋਟਲ 'ਚ ਗਈ ਤਾਂ ਉਹ ਮੈਨੂੰ ਕਹਿਣ ਲੱਗੇ, ਬੇਟਾ ਕੀ ਹੋਇਆ? ਮੈਂ ਉਸ ਬੁੱਢੀ ਔਰਤ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਈ ਤੇ ਸਭ ਤੋਂ ਪਹਿਲਾਂ ਅੰਕਲ ਨੇ ਮੈਨੂੰ ਪਾਣੀ ਪਿਆਇਆ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਰਸੀ 'ਤੇ ਬਿਠਾਇਆ ਤੇ ਮੈਨੂੰ ਪੁੱਛਣ ਲੱਗੇ ਕਿ ਬੇਟਾ ਦੱਸ ਕੀ ਗੱਲ ਹੋਈ? ਤਾਂ ਮੈਂ ਉਹਨਾਂ ਨੂੰ ਸਾਰੀ ਕਹਾਣੀ ਦੱਸੀ। ਮੇਰੀ ਸਾਰੀ ਕਹਾਣੀ ਸੁਣ ਕੇ ਉਹ ਮੈਨੂੰ ਕਹਿਣ ਲੱਗੇ, ਤੂੰ ਫਿਕਰ ਨਾ ਕਰ, ਤੂੰ ਸਹੀ ਜਗ੍ਹਾ ਆਈ ਆਂ, ਅਸੀਂ ਤੈਨੂੰ ਸਹੀ ਸਲਾਮਤ ਤੇਰੇ ਘਰ ਪਹੁੰਚਾਵਾਂਗੇ, ਤੂੰ ਫਿਕਰ ਨਾ ਕਰ, ਤੂੰ ਰੋ ਨਾ। ਉਹਨਾਂ ਨੇ ਮੈਨੂੰ ਖਾਣ ਲਈ ਕੁਝ ਦਿੱਤਾ, ਪਰ ਮੇਰੇ ਅੰਦਰ ਤਾਂ ਕੁਝ ਵੀ ਨਹੀਂ ਲੰਘ ਰਿਹਾ ਸੀ, ਕਿਉਂਕਿ ਮੈਨੂੰ ਅਜੇ ਵੀ ਡਰ ਲੱਗ ਰਿਹਾ ਸੀ ਕਿ ਕਿਤੇ ਉਹ ਮੇਰੇ ਪਿੱਛੇ ਨਾ ਆ ਜਾਣ ਤੇ ਮੈਨੂੰ ਫੜ ਕੇ ਉਹ ਜੇਲ੍ਹ ਵਿੱਚ ਹੀ ਨਾ ਲੈ ਜਾਣ। ਮੈਂ ਬਹੁਤ ਡਰੀ ਹੋਈ ਸੀ। ਮੈਂ ਉਸ ਆਂਟੀ ਦੀ ਚੁੰਨੀ ਲੈ ਕੇ ਉੱਥੇ ਬੈਠ ਗਈ, ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹ ਜ਼ਰੂਰ ਮੇਰਾ ਪਿੱਛਾ ਕਰਦੇ ਮੇਰੇ ਮਗਰ ਮਗਰ ਆਉਣਗੇ। ਤਾਂ ਉਹ ਅੰਕਲ ਨੇ ਮੇਰੇ ਕੋਲੋਂ ਮੇਰੀ ਭੂਆ ਦਾ ਮੋਬਾਈਲ ਨੰਬਰ ਮੰਗਿਆ। ਮੈਨੂੰ ਯਾਦ ਆਇਆ ਕਿ ਭੂਆ ਦਾ ਫੋਨ ਜ਼ਿਆਦਾਤਰ ਫੁੱਫੜ ਕੋਲ ਹੁੰਦਾ, ਇਸ ਕਰਕੇ ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਦੁਬਾਰਾ ਕਿਸੇ ਮੁਸੀਬਤ ਵਿੱਚ ਫਸਾਂ।
ਤੇ ਮੈਂ ਵਿੱਕੀ ਵੀਰੇ ਦਾ ਨੰਬਰ ਅੰਕਲ ਨੂੰ ਦਿੱਤਾ ਤੇ ਉਹਨਾਂ ਨੇ ਆਪਣੇ ਫੋਨ ਤੋਂ ਜਦੋਂ ਵਿੱਕੀ ਵੀਰੇ ਨੂੰ ਫੋਨ ਕੀਤਾ ਤਾਂ ਉਹ ਫੋਨ ਨਹੀਂ ਚੁੱਕ ਰਿਹਾ ਸੀ, ਸ਼ਾਇਦ ਉਹ ਆਪਣੀ ਡਿਊਟੀ 'ਤੇ ਸੀ। ਅੰਕਲ ਨੇ ਬਹੁਤ ਵਾਰ ਵੀਰੇ ਨੂੰ ਫੋਨ ਕੀਤਾ ਪਰ ਉਹਨਾਂ ਨੇ ਫੋਨ ਨਾ ਚੁੱਕਿਆ। ਥੋੜ੍ਹਾ ਟਾਈਮ ਬਾਅਦ ਵਿੱਕੀ ਵੀਰੇ ਨੇ ਆਪ ਉੱਧਰੋਂ ਕਾਲ ਕੀਤੀ। ਜਦੋਂ ਕਾਲ ਕੀਤੀ ਤਾਂ ਅੰਕਲ ਨੇ ਆਪਣੇ ਹੋਟਲ ਦਾ ਨਾਮ ਦੱਸ ਕੇ ਉਹਨਾਂ ਨੂੰ ਬੁਲਾਇਆ ਤੇ ਇਹ ਵੀ ਕਹਿ ਦਿੱਤਾ ਕਿ ਤੂੰ ਸਿਰਫ ਆਪਣੀ ਮਾਂ ਨੂੰ ਲੈ ਕੇ ਇੱਥੇ ਆਉਣਾ, ਆਪਣੇ ਪਿਓ ਨੂੰ ਲੈ ਕੇ ਨਾ ਆਈਂ, ਜੇ ਹੋ ਸਕਦਾ ਤਾਂ ਇਕੱਲਾ ਹੀ ਆਈਂ, ਕਿਉਂਕਿ ਜੋ ਗੱਲ ਅਸੀਂ ਤੁਹਾਨੂੰ ਦੱਸਣੀ ਆ ਉਹ ਸਾਰਿਆਂ ਨੂੰ ਨਹੀਂ ਦੱਸ ਸਕਦੇ। ਪਰ ਵੀਰੇ ਨੇ ਇਕੱਲੇ ਆਉਣ ਦਾ ਫੈਸਲਾ ਕੀਤਾ। ਉਹ ਇਕੱਲਾ ਉਸ ਹੋਟਲ 'ਚ ਆਇਆ ਤੇ ਉੱਥੇ ਮੈਨੂੰ ਵੇਖ ਕੇ ਮੈਨੂੰ ਗੁੱਸੇ 'ਚ ਬੋਲਣ ਲੱਗਾ ਕਿ ਤੂੰ ਕਿੱਥੇ ਚਲੀ ਗਈ ਸੀ, ਤੂੰ ਕਿਸ ਮੁੰਡੇ ਨਾਲ ਗਈ ਸੀ, ਤੈਨੂੰ ਸ਼ਰਮ ਨਹੀਂ ਆਈ? ਤਾਂ ਅੰਕਲ ਨੇ ਕਿਹਾ, ਪਹਿਲਾਂ ਮੇਰੀ ਗੱਲ ਸੁਣ ਲੈ, ਫਿਰ ਕੁੜੀ 'ਤੇ ਗੁੱਸਾ ਕਰੀਂ। ਅੰਕਲ ਨੇ ਸਾਰੀ ਕਹਾਣੀ ਵੀਰੇ ਨੂੰ ਦੱਸੀ ਤਾਂ ਵੀਰਾ ਤਾਂ ਹੈਰਾਨ ਹੀ ਰਹਿ ਗਿਆ। ਵੀਰਾ ਕਹਿਣ ਲੱਗਾ, ਡੈਡੀ ਨੇ ਇੰਨਾ ਗਲਤ ਕੰਮ ਕੀਤਾ ਤੇ ਮੈਨੂੰ ਪਤਾ ਵੀ ਨਹੀਂ ਲੱਗਿਆ। ਫੁੱਫੜ ਨੇ ਘਰ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਤਾਂ ਘਰ ਨਹੀਂ ਸੀ ਤੇ ਸੰਦੀਪ ਕਿਸੇ ਮੁੰਡੇ ਨਾਲ ਭੱਜ ਗਈ ਆ। ਮੈਂ ਆਪਣੇ ਵੀਰੇ ਦੇ ਗਲ ਲੱਗ ਕੇ ਬੜਾ ਰੋਈ। ਵੀਰਾ ਮੈਨੂੰ ਕਹਿਣ ਲੱਗਾ ਕਿ ਮੈਨੂੰ ਮਾਫ਼ ਕਰ ਦੇਵੀਂ, ਅਸੀਂ ਤੇਰੀ ਹਿਫਾਜ਼ਤ ਨਹੀਂ ਕਰ ਪਾਏ, ਮੈਨੂੰ ਨਹੀਂ ਪਤਾ ਸੀ ਕਿ ਮੇਰਾ ਡੈਡੀ ਇੰਨਾ ਰਾਖਸ਼ਸ ਆ। ਥੋੜ੍ਹੇ ਜਿਹੇ ਪੈਸਿਆਂ ਖਾਤਰ ਉਹਨੇ ਤੈਨੂੰ ਵੇਚ ਦਿੱਤਾ। ਜੇ ਤੂੰ ਅੱਜ ਨਾ ਮਿਲਦੀ, ਤੂੰ ਉੱਥੋਂ ਆਪਣੀ ਜਾਨ ਛੁਡਾ ਕੇ ਨਾ ਆਉਂਦੀ ਤਾਂ ਸ਼ਾਇਦ ਸਾਰੀ ਉਮਰ ਅਸੀਂ ਤੈਨੂੰ ਗਲਤ ਸਮਝਦੇ। ਫਿਰ ਵੀਰਾ ਮੈਨੂੰ ਆਪਣੇ ਨਾਲ ਘਰ ਲੈ ਗਿਆ, ਪਰ ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਜਦੋਂ ਘਰ ਜਾ ਕੇ ਵੀਰੇ ਨੇ ਸਾਰੀ ਗੱਲ ਭੂਆ ਨੂੰ ਦੱਸੀ ਤਾਂ ਫੁੱਫੜ ਕਹਿਣ ਲੱਗਾ, ਇਹਨੂੰ ਉੱਥੇ ਹੀ ਮਾਰ ਕੇ ਦੱਬ ਆਉਣਾ ਸੀ, ਇਹਨੇ ਆਪਣੀ ਇੱਜ਼ਤ ਰੋਲ ਦਿੱਤੀ ਆ। ਤਾਂ ਵੀਰੇ ਨੇ ਗੁੱਸੇ ਵਿੱਚ ਆ ਕੇ ਆਪਣੇ ਪਿਓ ਦੇ ਯਾਨੀ ਕਿ ਫੁੱਫੜ ਦੇ ਥੱਪੜ ਮਾਰਿਆ ਤੇ ਭੂਆ ਨੂੰ ਵੀ ਇਸ ਗੱਲ ਦਾ ਯਕੀਨ ਨਹੀਂ ਆ ਰਿਹਾ ਸੀ ਕਿ ਫੁੱਫੜ ਨੇ ਇੰਨਾ ਗਲਤ ਕੰਮ ਕੀਤਾ ਆ। ਭੂਆ ਕਹਿਣ ਲੱਗੀ ਕਿ ਇਹਨੂੰ ਇਹਦੀ ਬਣਦੀ ਸਜ਼ਾ ਜ਼ਰੂਰ ਦਿਵਾਵਾਂਗੇ, ਤੂੰ ਫਿਕਰ ਨਾ ਕਰ। ਭੂਆ ਕਹਿੰਦੀ, ਮੈਨੂੰ ਮਾਫ਼ ਕਰ ਦੇ ਧੀਏ, ਮੈਨੂੰ ਤੈਨੂੰ ਇਕੱਲੀ ਛੱਡ ਕੇ ਨਹੀਂ ਜਾਣਾ ਚਾਹੀਦਾ ਸੀ। ਮੈਨੂੰ ਲੱਗਿਆ ਸੀ ਕਿ ਇਹ ਤੈਨੂੰ ਆਪਣੀ ਧੀ ਸਮਝਦਾ ਆ, ਪਰ ਸਕੇ ਪਿਓ ਤੋਂ ਬਿਨਾਂ ਕੋਈ ਕਿਸੇ ਨੂੰ ਆਪਣੀ ਧੀ ਨਹੀਂ ਸਮਝਦਾ। ਵਿੱਕੀ ਵੀਰੇ ਨੇ ਪੁਲਿਸ ਨੂੰ ਫੋਨ ਕਰਕੇ ਫੁੱਫੜ ਨੂੰ ਥਾਣੇ ਫੜਾ ਦਿੱਤਾ ਤੇ ਉਹ ਆਪਣਾ ਗੁਨਾਹ ਕਬੂਲ ਨਹੀਂ ਕਰ ਰਿਹਾ ਸੀ। ਤਾਂ ਪੁਲਿਸ ਨੇ ਫੁੱਫੜ ਨਾਲ ਕੁੱਟਮਾਰ ਕੀਤੀ ਤਾਂ ਫੁੱਫੜ ਨੇ ਸਾਰਾ ਕੁਝ ਦੱਸ ਦਿੱਤਾ ਤੇ ਜਿਨ੍ਹਾਂ ਨਾਲ ਫੁੱਫੜ ਅੱਗੇ ਰਲਿਆ ਹੋਇਆ ਸੀ ਉਹ ਵੀ ਪੁਲਿਸ ਨੇ ਫੜ ਲਏ। ਫੁੱਫੜ ਨੇ ਦੱਸਿਆ ਕਿ ਮੈਂ ਕਈ ਵਾਰ ਇਹ ਕੁੜੀਆਂ ਚੁੱਕ ਕੇ ਅੱਗੇ ਵੇਚੀਆਂ ਤੇ ਮੋਟੇ ਪੈਸੇ ਕਮਾਏ ਨੇ। ਸਾਰੇ ਘਰ ਦੇ ਹੈਰਾਨ ਰਹਿ ਗਏ। ਭੂਆ ਨੂੰ ਤਾਂ ਬਿਲਕੁਲ ਯਕੀਨ ਨਹੀਂ ਆ ਰਿਹਾ ਸੀ ਤੇ ਉਹਨੂੰ ਇਸ ਗੱਲ ਦੀ ਕਦੇ ਭਿਣਕ ਵੀ ਨਹੀਂ ਲੱਗੀ ਸੀ। ਤੇ ਵਿੱਕੀ ਵੀਰਾ ਵੀ ਆਪਣੇ ਡੈਡੀ ਨੂੰ ਬਹੁਤ ਨਫ਼ਰਤ ਕਰਨ ਲੱਗਿਆ ਸੀ। ਮੈਂ ਪਲੱਸ 2 ਕਰਨ ਤੋਂ ਬਾਅਦ ਆਈਲੈਟਸ ਕਰਕੇ ਕੈਨੇਡਾ ਚਲੀ ਗਈ। ਫੁੱਫੜ ਹੁਣ ਜੇਲ੍ਹ 'ਚ ਸੜ ਰਿਹਾ। ਭੂਆ ਤੇ ਵੀਰਾ ਉਹਨੂੰ ਕਦੇ ਵੀ ਨਹੀਂ ਮਿਲੇ ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਉਹ ਆਪਣੀ ਸਜ਼ਾ ਪੂਰੀ ਕਰਕੇ ਬਾਹਰ ਆਊਗਾ ਤਾਂ ਅਸੀਂ ਉਹਨੂੰ ਆਪਣੇ ਘਰ ਨਹੀਂ ਰੱਖਣਾ। ਬੇਸ਼ੱਕ ਫੁੱਫੜ ਅੱਜ ਪਛਤਾਉਂਦਾ ਹੋਊਗਾ, ਪਰ ਇਹੋ ਜਿਹੇ ਆਦਮੀ ਤੇ ਕਦੇ ਵੀ ਦੁਬਾਰਾ ਯਕੀਨ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਅਸੀਂ ਕਰ ਸਕਦੇ ਸੀ। ਭੂਆ ਤੇ ਵਿੱਕੀ ਵੀਰੇ ਨੇ ਮੇਰਾ ਬਹੁਤ ਸਾਥ ਦਿੱਤਾ, ਜਿਸ ਕਰਕੇ ਅੱਜ ਮੇਰੀ ਜ਼ਿੰਦਗੀ ਬਣ ਗਈ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।